ਤਿਆਰ ਹੁੰਦਾ ਹੈ, ਉਹਨੂੰ ਪੰਦਰਾਂ ਵੀਹ ਦਿਨ ਬਾਅਦ ਅੰਮ੍ਰਿਤ ਛਕਾ ਦਿੰਦੇ ਹੈ। ਉਹਦੇ ਬਾਅਦ ਪ੍ਰਚਾਰ ਸ਼ੁਰੂ ਕਰਾਉਂਦਾ ਹੈ। ਬਹਾਨਾ ਲਾਇਆ ਕਿ ਮੈਂ ਸਿੱਖੀ ਦਾ ਪ੍ਰਚਾਰ ਕਰਨਾ ਹੈ। ਬਹੁਤ ਵਧੀਆ ਗੱਲ ਹੈ, ਜਿਹੜਾ ਵੀ ਸਿੱਖੀ ਦਾ ਪ੍ਰਚਾਰ ਕਰੂਗਾ, ਅੰਮ੍ਰਿਤ ਸੰਚਾਰ ਕਰੂਗਾ, ਸਾਰੇ ਨਾਲ ਹੈ। ਨਸ਼ੇ ਦੇ ਖਿਲਾਫ ਬੋਲਣਗੇ, ਸਾਰੇ ਨਾਲ ਹੈ। ਬੋਲਦੇ ਬੋਲਦੇ ਫਿਰ ਕਹਿੰਦੇ ਮੈਂ ਦੇਸ਼ ਦਾ ਸੰਵਿਧਾਨ ਨਹੀਂ ਮੰਨਦਾ। ਉਹਦੇ ਬਾਅਦ ਖਾਲਿਸਤਾਨ ਤੇ ਆ ਜਾਂਦਾ ਹੈ ਤੇ ਉਹਦੇ ਬਾਅਦ ਉਹਨੂੰ ਲੈ ਕੇ ਚਲੇ ਜਾਂਦੇ ਆ ਡਿਬਰੂਗੜ੍ਹ ਜੇਲ੍ਹ, ਤੇ ਡਿਬਰੂਗੜ੍ਹ ਜੇਲ੍ਹ ਚੋਂ ਇਲੈਕਸ਼ਨ ਆ ਜਾਂਦਾ, ਉਹਨੂੰ ਉਮੀਦਵਾਰ ਬਣਾ ਕੇ ਵਾਪਸ ਇੱਥੇ ਲਿਆਂਦਾ ਜਾਂਦਾ। ਆਹ ਸਵਾਲ ਹੈ। ਹੁਣ ਮੈਂ ਇੱਕ ਹੋਰ ਦੱਸਾਂ, ਤੁਸੀਂ ਅਕਾਲੀ ਵਰਕਰ ਬੈਠੇ ਆ, ਤੁਹਾਡੇ ਤੇ ਕੋਈ ਪਰਚਾ ਹੋਏ ਤੇ ਵਕੀਲ ਕਾਂਗਰਸੀ ਕਰੋਗੇ ਕਿ ਅਕਾਲੀ ਦਲ ਦੇ ਸੰਬੰਧ ਨਾਲ ਕਰੋਗੇ? ਅਕਾਲੀ ਦਲ ਦਾ ਕਰੋਗੇ ਨਾ। ਹੁਣ ਆਹ ਭਾਈ ਅੰਮ੍ਰਿਤਪਾਲ ਦਾ ਵਕੀਲ ਕੌਣ ਹੈ? ਕੌਣ ਹੈ?
ਰਾਜਪਾਲ ਸਿੰਘ।
ਆ ਖਾਲਸਾ ਉੱਥੋਂ ਆਪਣਾ ਬਰਨਾਲੇ ਵਾਲਾ ਆਰਐਸਐਸ ਦਾ ਮਾਲਵੇ ਜ਼ੋਨ ਦਾ ਹੈੱਡ, ਉਹ ਵਕੀਲ ਹੈ।
ਰਾਜਪਾਲ ਰਾਜਪਾਲ ਸਿੰਘ।
ਉਹ ਜਾ ਕੇ ਡਿਬਰੂਗੜ੍ਹ ਜੇਲ੍ਹ ਜਾਂਦਾ ਤੇ ਉਹ ਬਿਆਨ ਦਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜ ਰਹੇ ਹੈ। ਮੈਨੂੰ ਕਈ ਲੋਕ ਕਹਿੰਦੇ ਸਵਾਲ ਆਪਾਂ ਸਮਝਦੇ ਕਿਉਂ ਨਹੀਂ ਹੈ? ਆਹ ਤਾਕਤਾਂ ਕਮਜ਼ੋਰ ਕਰਨ ਵਾਸਤੇ ਤੁਹਾਨੂੰ ਆਈਆਂ, ਤੁਹਾਡੀ ਪਾਰਟੀ ਨੂੰ, ਜਥੇਬੰਦੀ ਨੂੰ ਖਤਮ ਕਰਨ ਵਾਸਤੇ। ਉਹਨੂੰ ਪਤਾ ਹੈ ਕਿ ਕੌਮ ਦੀ ਜਥੇਬੰਦੀ ਅਕਾਲੀ, ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਮੇਰੀ ਜਾਇਦਾਦ ਨਹੀਂ ਹੈ, ਸੇਖੋਂ ਸਾਹਿਬ ਦੀ ਜਾਇਦਾਦ ਨਹੀਂ ਹੈ, ਵਿਰਸੇ ਦੀ ਜਾਇਦਾਦ ਨਹੀਂ ਹੈ, ਤੁਹਾਡੀ ਜਾਇਦਾਦ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਬਜ਼ੁਰਗਾਂ ਨੇ ਇੱਕ ਸੌ ਤਿੰਨ ਸਾਲ ਪਹਿਲੇ ਬਣਾਇਆ, ਕਿਉਂਕਿ ਉਹ ਪਹਿਲੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ। ਮਹੰਤ ਬੇਅਦਬੀ ਕਰਦੇ ਸੀ, ਆਪਣੇ ਬਜ਼ੁਰਗਾਂ ਨੇ ਉਹਨਾਂ ਨੂੰ ਭਜਾ ਕੇ ਕੱਢਿਆ ਗੁਰੂ ਗੁਰੂ ਘਰਾਂ ਚੋਂ, ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਜਦੋਂ ਬਣਾਈ, ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ, ਜੇ ਅੱਗੇ ਤੋਂ ਪੰਗੇ ਪੈਣ, ਕੋਈ ਲੜਨ ਵਾਲੀ ਫੌਜ ਚਾਹੀਦੀ ਹੈ। ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਉਹ ਉਸ ਨੂੰ ਤਾਂ ਕਹਿੰਦੇ ਆ ਪੰਥਕ ਹਿੰਦ।
ਅੱਛਾ, ਇੱਕ ਹੋਰ ਗੱਲ, ਤੁਸੀਂ ਹੈਰਾਨੀ ਦੀ ਗੱਲ, ਭਾਈ ਅੰਮ੍ਰਿਤਪਾਲ ਤੇ ਐਨਐਸਏ ਦਾ ਪਰਚਾ ਦਿੱਤਾ ਝਾੜੂ ਵਾਲਿਆਂ ਨੇ, ਉਧਰ ਪੈਂਦੀ ਝਾੜੂ ਵਾਲਿਆਂ ਨੇ, ਉਹਨਾਂ ਦੇ ਖਿਲਾਫ ਤਾਂ ਬੋਲਦੇ ਨਹੀਂ, ਨਾ ਬੀਜੇਪੀ ਦੇ ਖਿਲਾਫ ਬੋਲਣ। ਨਿਸ਼ਾਨਾ ਸਾਰਿਆਂ ਦਾ ਆਪਣਾ। ਕਿਉਂ? ਉਹਨਾਂ ਨੇ ਦੇਖਿਆ ਕੱਲਿਆ ਨਹੀਂ ਆ, ਸਾਰੇ ਜਿੰਨੇ ਤੇਰਾਂ ਦੇ ਇਹਨਾਂ ਲੜਾਏ ਆ, ਸਾਰੇ ਇਕੱਠੇ ਲੜ ਰਹੇ ਆ ਤੁਹਾਡੀ ਵੋਟ ਤੋੜਨ ਵਾਸਤੇ, ਤੁਹਾਡੀ ਤਾਕਤ ਕਮਜ਼ੋਰ ਕਰਨ ਵਾਸਤੇ। ਦੂਜੀ ਗੱਲ ਕਹਿੰਦੇ ਆ ਜੀ ਅਸੀਂ ਉਹਨੂੰ ਛੁਡਾਉਣਾ, ਇਸ ਕਰਕੇ ਉਹ ਖੜਾ ਕੀਤਾ ਹੈ। ਮੈਂ ਸੇਖੋਂ ਸਾਹਿਬ ਸ਼ਾਇਦ ਨਾਲ ਸੀ ਜਦੋਂ ਭਾਈ ਰਾਜੋਆਣਾ ਦੀ ਧਰਮ ਪਤਨੀ ਆਪਣੀ ਭੈਣ ਨੂੰ ਖੜਾ ਕੀਤਾ ਸੀ ਅਸੀਂ, ਭਾਈ ਰਾਜੋਆਣਾ ਦੀ ਭੈਣ ਨੂੰ। ਮੈਂ ਸਿਮਰਨਜੀਤ ਸਿੰਘ ਮਾਨ ਕੋਲੇ ਆਪ ਚੱਲ ਕੇ ਗਿਆ ਤੇ ਸਾਰੇ ਆ ਜਿਹੜੇ ਖੜੇ ਆ ਇਹਨਾਂ ਨਾਲ ਅੱਗੇ ਹੱਥ ਜੋੜ ਕੇ ਕਿ ਇਕੱਠੇ ਹੋ ਕੇ ਆਪਾਂ ਇਹਨੂੰ ਖੜਾ ਕਰ ਲਈਏ। ਕਹਿੰਦੇ ਨਹੀਂ, ਅਸੀਂ ਨਹੀਂ ਖੜਾ ਕਰਨਾ, ਅਸੀਂ ਆਪ ਅਲੱਗ ਲੜਨਾ ਹੈ। ਤੇ ਹੁਣ ਚੇਤਾ ਕਿਵੇਂ ਆ ਗਿਆ ਪੰਥ ਨੂੰ? ਇੱਥੇ ਵੀ ਇਹਨਾਂ ਦੇ ਬਿਆਨ ਦੇਖੋ, ਤੁਹਾਡੇ ਖਿਲਾਫ ਹੀ ਹੈ। ਜਿਹੜੀ ਇੱਕ ਹੋਰ ਗੱਲ ਹੈ, ਐਨਐਸਏ ਇੱਕ ਸਾਲ ਹੀ ਹੋਇਆ ਆ, ਸਾਢੇ ਨੌ ਸਾਲ ਐਨਐਸਏ ਚ ਰਹਿ ਕੇ ਆਇਆ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਐਨਐਸਏ ਚ ਰਹੇ। ਮੇਰੀ ਮਾਤਾ ਜੀ ਨੇ ਤੇ ਮੈਂ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਡੇ ਬਾਪੂ ਨੂੰ ਛੱਡੋ। ਆ ਸੇਖੋਂ ਸਾਹਿਬ ਨੂੰ ਤੁਹਾਨੂੰ ਵੀ ਹੁਣ ਅਸੀਂ ਰੱਖਿਆ ਹੋਣਾ। ਸੇਖੋਂ ਸਾਹਿਬ ਇੱਥੇ ਇੱਥੇ ਬੈਠੇ ਹੋਣੇ, ਬਹੁਤ ਲੀਡਰਸ਼ਿਪ ਤੁਹਾਡੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੂੰ ਐਨਐਸਏ ਰੱਖਿਆ। ਕਿਸ ਨੂੰ? ਵੱਡੇ ਬਾਦਲ ਸਾਹਿਬ ਨੂੰ ਤਾਮਿਲਨਾਡੂ ਜੇਲ੍ਹ ਚ, ਮਣੀਪੁਰ ਦੀ ਜੇਲ੍ਹ ਚ ਅੱਠ ਅੱਠ ਮਹੀਨੇ ਸਾਨੂੰ ਮਿਲ ਨਹੀਂ ਦਿੰਦੇ, ਗੱਲ ਨਹੀਂ ਕਰ ਸਕਦੇ ਸੀ। ਅਸੀਂ ਤਾਂ ਨਹੀਂ ਕਿ ਤਰਲੇ ਮਾਰੇ ਕਿ ਛੱਡੋ। ਮੇਰੀ ਭੈਣ ਦਾ ਵਿਆਹ ਸੀ, ਉਹ ਅਫਸਰ ਕਹਿੰਦੇ ਤੁਸੀਂ ਲਿਖ ਕੇ ਦੇ ਦਿਓ ਕਿ ਤੁਹਾਨੂੰ ਪਰੋਲ ਦੇ ਦਿੰਦੇ ਆ। ਕਿ ਬਾਦਲ ਸਾਹਿਬ ਕਹਿੰਦੇ ਮੈਂ ਨਹੀਂ ਲਿਖ ਕੇ ਦਿੰਦਾ, ਭਾਵੇਂ ਤੁਹਾਨੂੰ ਵੀਹ ਸਾਲ ਰੱਖ ਲਓ ਜੇਲ੍ਹ 'ਚ। ਉਹ ਕਹਿੰਦਾ ਮੇਰਾ ਮੇਰੀ ਭੈਣ ਦਾ ਵਿਆਹ ਸੰਗਤ ਕਰੂਗੀ, ਮੈਂ ਨਹੀਂ ਜੇਲ੍ਹ ਤੋਂ ਨਿਕਲਦਾ। ਲੀਡਰਸ਼ਿਪ, ਲੀਡਰਸ਼ਿਪ ਆ ਹੁੰਦੀ ਹੈ। ਹੁਣ ਆਪਾਂ ਲੀਡਰ ਬਣਾਉਣਾ ਹੈ। ਇੱਥੇ ਤਾਂ ਪਹਿਲੇ ਨਾਰੇ ਲੱਗਦੇ ਸੀ ਖਾਲਿਸਤਾਨ ਦੇ, ਜਦੋਂ ਪੁਲਿਸ ਆਈ ਕੱਪੜੇ ਭੇਸ ਬਦਲ ਕੇ, ਜਨਾਨੀ ਦੇ ਕੱਪੜੇ ਬਦਲ ਕਿਹਦੇ ਪਾ ਪੂ ਕੇ ਗਾਇਬ। ਤੇ ਵਿਚਾਰੇ ਜਿਹੜੇ ਨਾਲ ਆਏ ਸੀ ਸੋਚਦੇ ਸੀ ਕਿ ਅੱਗੇ ਹੋ ਕੇ ਲੜੂਗਾ, ਕਹਿੰਦਾ ਸੀ ਮੈਂ ਅੱਗੇ ਹੋ ਕੇ ਲੜੂੰਗਾ, ਤੇ ਕਿੱਧਰ ਗਏ? ਅੱਜ ਸੇਖੋਂ ਸਾਹਿਬ ਬੈਠੇ, ਲੀਡਰ ਬੈਠੇ ਆ। ਜਦੋਂ ਸਾਡੇ ਤੇ ਐਨਐਸਏ ਕਹਿੰਦੇ ਲਾਉਣੀ ਹੈ, ਆ ਥਾਣੇ ਤੇ ਸਿੱਧਾ ਜਾਂਦੇ ਸੀ ਕੋਲੇ ਲਾਓ ਸਾਡੇ ਦੇ। ਉਦੋਂ ਕਿਸੇ ਵਰਕਰ ਨੂੰ ਨਹੀਂ ਪਤਾ ਸੀ ਕਿ ਤਿੰਨ ਸਾਲ ਰੱਖਣਗੇ, ਪੰਜ ਸਾਲ ਰੱਖਣਗੇ, ਸੱਤ ਸਾਲ ਰੱਖਣਗੇ, ਭਾਵੇਂ ਪੂਰੀ ਜ਼ਿੰਦਗੀ ਰੱਖ ਲੈਣ। ਇਹ ਜਿਹੇ ਕਾਨੂੰਨ ਸੀ, ਇਹਦੇ ਨਾਲੋਂ ਜ਼ਿਆਦਾ ਹੀ ਖਤਰਨਾਕ ਕਾਨੂੰਨ ਸੀ, ਉਦੋਂ ਪੁੱਛਦਾ ਨਹੀਂ ਹੁੰਦਾ ਸੀ। ਮੈਨੂੰ ਯਾਦ ਹੈ ਆ ਬੰਸੀ ਲਾਲ ਨੇ ਵੱਡੇ ਬਾਦਲ ਸਾਹਿਬ ਨੇ ਕੇਸ ਕੀਤਾ, ਸਾਡੀ ਜ਼ਮੀਨ ਪੁਰਾਣੀ ਨਾਨੀਆਂ ਦੇ ਸਾਡੇ ਪੁਰਾਣੀ ਜ਼ਮੀਨ ਸੀ ਦਿੱਲੀ ਦੇ ਹਰਿਆਣੇ 'ਚ, ਰਾਤੋਂ ਰਾਤ ਉਹਨਾਂ ਨੇ ਸਾਡੀ ਕਣਕ ਵਾਹਤੀ, ਟਰੈਕਟਰ ਸਾੜ ਤੇ ਸਾਡੇ ਬੰਦਿਆਂ ਨੂੰ ਅੰਦਰ ਰੱਖਿਆ, ਛੇ ਮਹੀਨੇ ਜ਼ਮਾਨਤ ਡਰਾਈਵਰਾਂ ਦੀ ਨਹੀਂ ਹੋਣ ਦਿੱਤੀ। ਅਸੀਂ ਤਾਂ ਨਹੀਂ ਚੀਕੇ। ਕੌਮ ਦੀ ਅਗਵਾਈ ਕਰਨ ਵਾਲੇ ਪਛਾਣੋ ਕੌਣ ਕਰ ਸਕਦੇ ਹੈ। ਆ ਨਹੀਂ ਕਿ ਜਦੋਂ ਤੁਹਾਡੇ ਬੰਦੇ ਥਾਣੇ 'ਚ ਫੜੇ ਜਾਣ ਤੇ ਤੁਸੀਂ ਗੁਰੂ ਮਹਾਰਾਜ ਦੀ ਸਵਾਰੀ ਪ੍ਰਕਾਸ਼ ਕਰਕੇ ਉਹ ਥਾਣੇ 'ਚ ਲੈ ਜਾਓ ਗੁਰੂ ਮਹਾਰਾਜ ਨੂੰ। ਆਪਾਂ ਗੁਰੂ ਮਹਾਰਾਜ ਦੀ ਦੀ ਰੱਖਿਆ ਕਰ ਆਪਾਂ ਕਰਾਂਗੇ ਕਿ ਉਹਨਾਂ ਨੂੰ ਢਾਲ ਬਣਾਵਾਂਗੇ? ਜਾਂ ਸੋਚਣ ਦੀ ਲੋੜ ਹੈ ਕਿ ਹੋ ਕੀ ਰਿਹਾ ਆਪਣੀ ਕੌਮ ਨੂੰ, ਕਿਉਂ ਆਪਾਂ ਕਮਜ਼ੋਰ ਹੋ ਰਹੇ ਹਾਂ? ਆ ਕਮਜ਼ੋਰ ਕਰਨ ਦੀ ਸਾਜ਼ਿਸ਼ ਆ ਸੈਂਟਰ ਦੀਆਂ ਏਜੰਸੀਆਂ ਕਰ ਰਹੀਆਂ, ਆ ਸਾਜ਼ਿਸ਼ ਆ ਦਿੱਲੀ ਵਾਲੀ ਪਾਰਟੀਆਂ ਕਰ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਤੁਸੀਂ ਆਪਾਂ ਇਹ ਜੀ ਬਹਾਦਰ ਕੌਮ ਹੈ ਤੇ ਕੌਮ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਇੱਕ ਨਕਲੀ ਕੌਮ ਖੜੀ ਕੀਤੀ ਹੈ। ਹੁਣ ਦਾਦੂਵਾਲ ਤੁਸੀਂ ਸਾਰੇ ਜਾਣਦੇ ਹੋ, ਦਸ ਦਿਨ ਪਹਿਲੇ ਦਾਦੂਵਾਲ ਦਾ ਬਿਆਨ ਆਇਆ ਕਿ ਬੀਜੇਪੀ ਨੂੰ ਵੋਟਾਂ ਪਾਓ ਹਰਿਆਣੇ 'ਚ ਤੇ ਪੰਜਾਬ ਆਪਣੇ ਹਰਿਆਣੇ ਬੀਜੇਪੀ ਨੂੰ ਵੋਟਾਂ ਪਾਓ, ਤੇ ਕੱਲ ਉਹਦਾ ਬਿਆਨ ਹੈ ਕਿ ਇੱਥੇ ਖਡੂਰ ਸਾਹਿਬ 'ਚ ਅੰਮ੍ਰਿਤਪਾਲ ਨੂੰ ਹੈਂ ਜਿਤਾਓ। ਦਾਦੂਵਾਲ ਆ ਸਾਰੇ ਏਜੰਸੀਆਂ ਦੇ ਬੰਦੇ ਆ। ਹੁਣ ਨੁਕਸਾਨ ਕੀ ਹੋ ਗਿਆ ਜਦੋਂ ਦਾ ਤੁਸੀਂ ਅਕਾਲੀ ਦਲ ਕਮਜ਼ੋਰ ਕੀਤਾ? ਇਹਨਾਂ ਨੇ ਦੇਖਿਆ ਕੌਮ ਦੀ ਤਾਕਤ ਗੁਰੂ ਘਰ ਹੈ। ਆਰਐਸਐਸ ਨੇ ਨਾਲ ਦੇ ਨਾਲ ਤਖਤ ਹਜ਼ੂਰ ਸਾਹਿਬ ਦੇ ਉੱਤੇ ਮੈਨੇਜਮੈਂਟ ਕਮੇਟੀ ਤੋਂ ਭੰਗ ਕਰਕੇ ਆਪਣੇ ਬੰਦੇ ਵਾੜਤੇ ਆ ਕੰਟਰੋਲ ਕਰਨ ਵਾਸਤੇ, ਤੁਹਾਡੀ ਕਮਜ਼ੋਰੀ ਕਰਕੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਰਐਸਐਸ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਟੇਟਮੈਂਟ ਦੇ ਰਿਹਾ ਕਿ ਦਿੱਲੀ ਜਿਤਾਓ, ਬੀਜੇਪੀ ਨੂੰ ਜਿਤਾਓ। ਤਖਤ ਪਟਨਾ ਸਾਹਿਬ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਬਣਾਤੀ, ਉੱਥੇ ਆਪਣਾ ਦਾਦੂਵਾਲ ਬਿਠਾਤਾ। ਇਹ ਜਿਹੇ ਤਾਂ ਕੌਮ ਦੇ ਗੱਦਾਰ ਹੈ। ਮੈਂ ਕਿਤੇ ਕਿਤੇ ਹੈਰਾਨ ਹੁੰਦਾ, ਦੋ ਦੋ ਗਨਮੈਨਾਂ ਪਿੱਛੇ ਆਪਣੇ ਬੰਦੇ ਸਰੋਪੇ ਪਾ ਜਾਂਦੇ ਆ, ਦੋ ਦੋ ਗਨਮੈਨਾਂ ਪਿੱਛੇ। ਆਹ ਆਹ ਨੁਕਸਾਨ ਹੋਇਆ ਆਪਣੀ ਕੌਮ ਨੂੰ, ਆਪਣੀ ਪਾਰਟੀ ਨੂੰ ਕਮਜ਼ੋਰ ਕਰਨ ਦਾ। ਤੇ ਹੁਣ ਵੀ ਨਾ ਜਾਗੋਗੇ ਫਿਰ ਕਦੋਂ ਜਾਗੋਗੇ? ਆਹ ਲੜਾਈ ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ, ਕਿਸਾਨਾਂ ਦੀ ਜਥੇਬੰਦੀ ਅਕਾਲੀ ਦਲ ਹੈ, ਗਰੀਬ ਦੀ ਜਥੇਬੰਦੀ ਅਕਾਲੀ ਦਲ ਹੈ, ਪੰਜਾਬੀਆਂ ਦੀ ਜਥੇਬੰਦੀ ਅਕਾਲੀ ਦਲ ਹੈ, ਦੂਜੇ ਪਾਸੇ ਸਾਰੇ ਦਿੱਲੀ ਦੀ ਪਾਰਟੀਆਂ ਤੇ ਉਹਨਾਂ ਦੇ ਏਜੰਟ ਹੈ। ਨਿਸ਼ਾਨਾ ਸਾਰਿਆਂ ਦਾ ਤੁਹਾਡੀ ਮਾਂ ਪਾਰਟੀ ਹੈ।
ਤੁਸੀਂ ਵੀ ਜਾਣਦੇ ਹੋ, ਅੱਜ ਇੱਥੇ ਕਿਸਾਨ ਬੈਠੇ ਹੈ। ਤੁਸੀਂ ਕਿਤੇ ਯਾਦ ਕੀਤਾ ਹੈ, ਸੋਚਿਆ ਹੈ ਕਿ ਅਕਾਲੀ ਦਲ ਨੇ ਕੀ ਕੀ ਕੀਤਾ ਆਪਣੇ ਵਾਸਤੇ? ਜਿਹੜੇ ਟਿਊਬਵੈੱਲ ਆ ਤੁਹਾਡੇ ਖੇਤੀ ਹੁੰਦੀ ਹੈ, ਉਹ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ। ਪੰਦਰਾਂ ਲੱਖ ਤੋਂ ਸਾਢੇ ਤੇਰਾਂ ਲੱਖ ਕਨੈਕਸ਼ਨ ਅਕਾਲੀ ਸਰਕਾਰਾਂ ਨੇ ਦਿੱਤੇ ਹੈ। ਉਹ ਟਿਊਬਵੈੱਲਾਂ ਵਿੱਚ ਬੇਮੁਫਤ ਬਿਜਲੀ ਪਾਉਣ ਵਾਲਾ ਅਕਾਲੀ ਦਲ ਹੈ, ਨਹਿਰਾਂ ਕੱਢਣ ਵਾਲਾ ਅਕਾਲੀ ਦਲ ਹੈ, ਕੱਸੀਆਂ ਕਰਾਉਣ ਵਾਲਾ ਅਕਾਲੀ ਦਲ ਹੈ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ ਭੇਜਣ ਵਾਲਾ ਅਕਾਲੀ ਦਲ ਹੈ, ਆ ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਇੱਕ ਨਿਸ਼ਾਨੀ। ਆਹ ਟਰੈਕਟਰਾਂ ਤੇ ਪਹਿਲੇ ਟੈਕਸ ਲੱਗਦਾ ਹੁੰਦਾ ਸੀ, ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਇੱਥੇ ਗਰੀਬ ਭਰਾ ਬੈਠੇ ਹੈ, ਆਟਾ ਦਾ ਦੇਣ ਵਾਲਾ ਅਕਾਲੀ ਦਲ ਹੈ, ਸ਼ਗਨ ਦੇਣ ਵਾਲਾ ਅਕਾਲੀ ਦਲ, ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਹੈ, ਐਸਸੀ ਸਕਾਲਰਸ਼ਿਪ ਛੇ ਲੱਖ ਬੱਚਿਆਂ ਨੂੰ ਦਿੰਦੇ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਦੇ। ਤੁਸੀਂ ਦੇਖੋ ਕੀ ਕੀ ਗੱਲਾਂ ਸੀ, ਪਰ ਸਾਰੇ ਭੁੱਲ ਜਾਂਦੇ ਆ। ਤੇ ਜਦੋਂ ਕਾਂਗਰਸ ਦਾ ਆ ਜਾਂਦਾ, ਆਹ ਦਸ ਸਾਲ ਦੇਖ ਲਿਆ ਇਸ ਵਾਰ, ਜਿਹੜੀਆਂ ਚੀਜ਼ਾਂ ਦਿੱਤੀਆਂ ਸਾਰੀਆਂ ਹੀ ਬੰਦ ਕਰਤੀਆਂ। ਨਾ ਆਟਾ ਦਾ ਮਿਲਦਾ, ਨਾ ਸ਼ਗਨ ਮਿਲਦੇ, ਨਾ ਪੈਨਸ਼ਨਾਂ ਕੱਟਦੀਆਂ, ਜਿੰਨੇ ਕੱਟੀ ਜਾਂਦੇ ਆ। ਹਲੇ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਨਾ, ਤੁਹਾਡੇ ਕੋਲੇ ਕਿੰਨਿਆਂ ਕੋਲੇ ਘਰੇ ਜਨਰੇਟਰ ਹੈਗੇ? ਹੱਥ ਖੜੇ ਕਰੋ। ਮੈਂ ਦੋ ਚਾਰ ਜਿੰਨਾ ਮਿਲਿਆ ਪੰਜ ਬੰਦੇ ਨੇ ਹੱਥ ਖੜੇ ਕੀਤੇ ਆ। ਜਲਦੀ ਤਿਆਰੀ ਕਰ ਲਓ, ਦੋ ਤਰੀਕ ਨੂੰ ਬਿਜਲੀ ਦੇ ਕੱਟ ਦਸ ਦਸ ਘੰਟੇ ਲੱਗਣੇ ਆ, ਚੇਅਰਮੈਨ ਨੇ ਮੈਨੂੰ ਦੱਸਿਆ, ਕਿਉਂਕਿ ਬਿਜਲੀ ਇਹਨਾਂ ਦੀ ਖਤਮ ਹੋ ਗਈ, ਕਿਉਂਕਿ ਇਹਨਾਂ ਨੇ ਨਵਾਂ ਯੂਨਿਟ ਬਣਾਇਆ ਨਹੀਂ। ਹੁਣ ਤਾਂ ਇਲੈਕਸ਼ਨ ਕਰਕੇ ਇੰਤਜ਼ਾਮ ਕਰੀ ਬੈਠੇ ਖਰੀਦ ਖਰੂਦ ਕੇ। ਦੋ ਤਰੀਕ ਦੇ ਬਾਅਦ ਇੱਕ ਤਾਂ ਜਨਰੇਟਰ ਦਾ ਖਰੀਦ ਦਾ ਬਿਆਨਾ ਦਿਓ ਅੱਜ ਜਾਣ ਤੋਂ ਪਹਿਲੇ, ਜਾਂ ਇਨਵਰਟਰ ਲੈ ਲਓ, ਇੱਕ ਮੱਛਰ ਮਾਰਨ ਵਾਲੀ ਦਵਾਈ ਤਾਂ ਘਰੇ ਰੱਖੋ ਜ਼ਰੂਰ, ਉਹ ਦੰਦੀਆਂ ਵੱਢਣਗੇ ਬੜੇ। ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਉਹ ਦੂਜੀ ਇੱਕ ਤੁਹਾਡਾ ਮਾਮਲਾ, ਤੁਹਾਡੀ ਨਹਿਰੀ ਮਾਮਲਾ ਲੱਗਣ ਲੱਗ ਗਿਆ। ਹਲੇ ਤੱਕ ਤੁਸੀਂ ਦੇਖੋ ਕਿਵੇਂ ਕੀ ਕੀ ਹੋਣ ਵਾਲਾ ਹੈ। ਇਹਨਾਂ ਦਾ ਕੋਈ ਦਰਦ ਨਹੀਂ ਤੁਹਾਡੇ ਪ੍ਰਤੀ। ਮੈਨੂੰ ਤਾਂ ਦਿਨ ਯਾਦ ਹੈ ਬਾਦਲ ਸਾਹਿਬ ਦੀਆਂ ਸਰਕਾਰਾਂ, ਤੁਸੀਂ ਆਪਣੀ ਸਰਕਾਰ ਸਮਝਦੇ ਸੀ, ਕਿਸੇ ਨੂੰ ਕੋਈ ਤਕਲੀਫ ਹੁੰਦੀ ਮਿੰਟ 'ਚ ਇੱਕ ਆਪਣੇ ਜਥੇਦਾਰ ਨੂੰ ਫੜਦੇ, ਮਿੰਟ 'ਚ ਉਸੇ ਇੱਕ ਸਾਹਿਬ ਨੂੰ ਫੜਦੇ, ਮਿੰਟ 'ਚ ਮੈਨੂੰ ਮਤਲਬ ਦੋ ਘੰਟੇ 'ਚ ਮੁੱਖ ਮੰਤਰੀ ਦੇ ਜਾ ਕੇ ਦਰਵਾਜ਼ੇ ਵੱਜਦੇ। ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ। ਤੁਹਾਡੀ ਤੁਹਾਡਾ ਰਾਜ ਸੀ। ਮੁੱਖ ਮੰਤਰੀ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਅਸਲੀ ਮੁੱਖ ਮੰਤਰੀ ਉਹ ਹੈ। ਆ ਭਗਵੰਤ ਮਾਨ ਕੋਈ ਮੁੱਖ ਮੰਤਰੀ ਹੈ? ਮਲੰਗ ਜਿਹਾ ਪਤਾ ਨਹੀਂ ਕਿਵੇਂ ਬਣ ਗਿਆ।
ਹਲੇ ਵੀ ਪੁਰਾਣੀਆਂ ਆਦਤਾਂ ਇਹਦੀਆਂ ਜਾਂਦੀਆਂ ਨਹੀਂ, ਪੁਰਾਣੀਆਂ ਆਦਤਾਂ। ਜਿਹੜਾ ਘਰ ਵਾਲਾ, ਜਿਹੜਾ ਬੰਦਾ, ਜਿਹੜਾ ਬਾਪ ਦੇ ਖਿਲਾਫ ਉਹਦੀ ਬੇਟੀ ਬੋਲਣ ਲੱਗ ਜੇ, ਇਹਦਾ ਮਤਲਬ ਹੈ ਐਡਾ ਗੰਦਾ ਬੰਦਾ ਨਹੀਂ ਹੋ ਸਕਦਾ ਜਿਹੜਾ ਬੇਟੀ ਆਪਣੇ ਬਾਪ ਦੇ ਖਿਲਾਫ। ਇੱਕੋ ਹੀ ਗਰੰਟੀ ਪੂਰੀ ਕੀਤੀ ਹੈ, ਸਾਰਿਆਂ ਨੇ ਵਿਆਹ ਕਰਾ ਲਏ ਆਪਣੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ। ਹਾਂ, ਅੱਛਾ, ਹੋਰ ਯਾਰ ਕਰਤੂਤਾਂ ਦੇਖੋ। ਆਹ ਬਲਕਾਰ ਸਿੰਘ ਇਹਦੇ ਮਿਨਿਸਟਰ ਦੀ ਟੇਪ ਦੇਖੀ ਹੈ? ਕਿਹਨੇ ਦੇਖੀ? ਹੱਥ ਖੜੇ ਕਰਿਓ। ਕੋਈ ਇੰਨੇ ਨੇ ਦੇਖ ਲਈ? ਇਹ ਕਟਾਰੂ ਚੱਕ ਦੀ ਨਾ ਦੇਖਿਓ, ਖਤਰਨਾਕ ਹੈ ਜਿਆਦੀ ਕਟਾਰੂ ਚੱਕ ਵਾਲੀ। ਉੱਤੇ ਇਹਨਾਂ ਦਾ ਹੋਰ ਹੈ ਉੱਥੇ ਪਟਿਆਲੇ ਵਾਲਾ ਕਿਹੜਾ ਸੀ ਐਮਐਲਏ, ਇੱਕ ਉਹ ਹੈ। ਆ ਸਾਰੇ ਇਹੋ ਜਿਹੇ ਹੀ ਹੈ, ਕੈਰੈਕਟਰ ਸਾਰਿਆਂ ਦਾ ਇਹੋ ਜਿਹਾ ਹੀ ਹੈ। ਨਾਲੇ ਤੁਸੀਂ ਇੱਕ ਗੱਲ ਦੱਸੋ ਯਾਰ, ਸਰਕਾਰ ਤਾਂ ਅਕਾਲੀ ਦਲ ਦੀ ਸਰਕਾਰ ਹੀ ਸੀ ਜਦੋਂ ਤੁਸੀਂ ਦੇਖੋ ਆ ਜੀਰੇ ਵਾਲੇ ਦੱਸੋ, ਤੁਸੀਂ ਅੱਜ ਬਠਿੰਡੇ ਜਾਂਦੇ ਹੋ, ਪਤਾ ਲੱਗਦਾ ਇੱਥੋਂ ਅੰਮ੍ਰਿਤਸਰ ਜਾਂਦੇ ਹੋ, ਇੱਥੇ ਕਿਤੇ ਮਰਜ਼ੀ ਜਾਂਦੇ ਹੋ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾ ਲਈਆਂ, ਇੱਥੇ ਏਅਰਪੋਰਟ ਬਣਾਤੇ। ਤੁਹਾਡੇ ਸ਼ਹਿਰ ਚ ਜੀਰੇ 'ਚ ਜੋ ਡਿਵੈਲਪਮੈਂਟ ਹੋਈ ਹੈ, ਅਕਾਲੀ ਦਲ ਦੀ ਸਰਕਾਰਾਂ 'ਚ ਹੋਈ ਹੈ। ਤੁਹਾਡੇ ਪਿੰਡਾਂ 'ਚ ਵੀ ਜੋ ਡਿਵੈਲਪਮੈਂਟ ਹੋਈ ਹੈ, ਅਕਾਲੀ ਦਲ ਦੀ ਸਰਕਾਰਾਂ 'ਚ ਹੋਈ ਹੈ। ਜਿਸ ਦਿਨ ਸਰਕਾਰ ਆਪਾਂ ਲਾਹ ਦਿੰਦੇ ਆ, ਉਸੇ ਦਿਨ ਸਭ ਉੱਥੇ ਹੀ ਕੰਮ ਰੁਕ ਜਾਂਦਾ ਹੈ। ਦਸ ਸਾਲ ਜ਼ਿੰਦਗੀ ਦੇ ਖਰਾਬ ਕਰ ਲਏ, ਹੁਣ ਨਾ ਖਰਾਬ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਤਾਂ ਕੌਮ ਦੇ ਦੁਸ਼ਮਣ ਬਣਾਓ, ਆਪਣਾ ਪਛਾਣੋ, ਆ ਜਿਹੜੇ ਏਜੰਸੀਆਂ ਦੇ ਬੰਦੇ ਆ ਉਹਨਾਂ ਨੂੰ ਪਛਾਣੋ, ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਪਾਰਟੀ ਹੈ, ਜਿਹੜੀ ਵੱਡੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹੜੇ ਪੰਜਾਬ ਦੇ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ, ਜੋੜ ਕੇ, ਪਿਆਰ ਨਾਲ ਰੱਖਣ ਵਾਲੀ ਪਾਰਟੀ ਹੈ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ।
ਤੁਸੀਂ ਦੇਖ ਰਹੇ ਹੋ ਰੀਅਲ ਨਿਊਜ਼ ਚੈਨਲ। ਇਸ ਵੇਲੇ ਅਸੀਂ ਮੌਜੂਦ ਹਾਂ ਦਾਣਾ ਮੰਡੀ ਜੀਰਾ ਦੇ ਵਿੱਚ, ਜਿੱਥੇ ਕਿ ਕੁਝ ਸਮਾਂ ਪਹਿਲਾਂ ਇਸ ਪੰਡਾਲ ਦੇ ਵਿੱਚ ਜਿਹੜਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਸੀਗੇ। ਸਰਦਾਰ ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਨੇ, ਉਹਨਾਂ ਦੇ ਪ੍ਰਚਾਰ ਵਾਸਤੇ ਇੱਥੇ ਪਹੁੰਚੇ ਨੇ। ਕੁਝ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦੀ ਰੈਲੀ ਰਹੀ ਤੇ ਕਿਸ ਤਰ੍ਹਾਂ ਦਾ ਅੱਜ ਸ਼ਾਮਲ ਵੀ ਕੁਝ ਲੋਕਾਂ ਨੂੰ ਕਰਾਇਆ ਗਿਆ। ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ ਦੀ ਰੈਲੀ, ਕੀ ਕਹਿ ਰਹੀ ਹੈ?
ਤੁਹਾਡੇ ਸਾਹਮਣੇ ਆ ਜੀ, ਬਹੁਤ ਲੋਕਾਂ ਸਹਿਯੋਗ ਦਿੱਤਾ। ਵੱਡੀ ਪੱਧਰ ਤੇ ਜਿਹੜੀ ਆ ਅਸੀਂ ਰੈਲੀ ਜਿਹੜੀ ਤੁਹਾਡੇ ਸਾਹਮਣੇ ਹੋਈ ਆ ਔਰ ਪੂਰੇ ਜੀਰੇ ਇਲਾਕੇ ਦੇ ਵੱਡੀ ਗਿਣਤੀ ਚ ਆਏ ਇੱਥੇ।
ਅੰਦਾਜ਼ਾ ਕਿੰਨੀ ਕੁ ਗਿਣਤੀ ਹੋਏਗੀ ਇਹਦੇ ਵਿੱਚ?
ਪੰਜ ਹਜ਼ਾਰ ਕੁਰਸੀ ਲਾਈ ਸੀ ਅਸੀਂ ਤੇ ਕੁਰਸੀਆਂ ਤੋਂ ਵੱਧ ਗਿਆ, ਮਤਲਬ ਖੜਿਆ ਨਹੀਂ ਗਿਆ ਸੰਗਤ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਇਹ ਰੈਲੀ ਦੀ ਪੰਜ ਹਜ਼ਾਰ ਤੋਂ ਵੱਧ ਮਤਲਬ ਇੱਥੇ ਇਕੱਠ ਹੋਇਆ ਤੇ ਇਸ ਅੱਜ ਕੁਝ ਵਿਅਕਤੀ ਜਿਹੜੇ ਸ਼ਾਮਲ ਕੀਤੇ ਗਏ, ਕਿਹੜੀ ਕਿਹੜੀ ਜਗ੍ਹਾ ਤੋਂ ਕੀਤੇ ਗਏ?
ਕਿਹੜੀਆਂ ਪਾਰਟੀਆਂ ਤੋਂ ਨੇ?
ਸ਼ਾਮਲ ਤਾਂ ਕਾਂਗਰਸ ਛੱਡ ਕੇ ਜਿਹੜੇ ਆ ਉਹ ਤਕਰੀਬਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੀ ਰਹਿਨਮਾਈ ਹੇਠ ਜਿਹੜੀ ਇੱਥੇ ਰੈਲੀ ਹੋ ਰਹੀ ਸੀ, ਸੇਖੋਂ ਸਾਹਿਬ ਦੀ ਰਹਿਨਮਾਈ ਹੇਠ ਪ੍ਰਧਾਨ ਜੀ ਪਹੁੰਚੇ ਸਨ। ਅੱਜ ਸਾਡੇ ਸਰਕਲ ਪ੍ਰਧਾਨ ਸੋਭਾ ਸਿੰਘ ਜੀ ਆ, ਉਹਨਾਂ ਨੇ ਵੀ ਕਾਫੀ ਬੰਦੇ ਜਿਹੜੇ ਸੀਗੇ ਉਹ ਕਾਂਗਰਸ ਪਾਰਟੀ ਤੋਂ ਸ਼ਾਮਲ ਕਰਾਏ ਨੇ। ਇਸੇ ਤਰ੍ਹਾਂ ਪਿੰਡ ਕਹਾਲਾ ਤੋਂ ਕਾਫੀ ਕਾਂਗਰਸ ਪਾਰਟੀ ਤੋਂ ਜਿਹੜੇ ਆ ਉਹ ਵੱਖ-ਵੱਖ ਪਾਰਟੀਆਂ ਹੋਰਾਂ ਤੋਂ ਵੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਪ੍ਰਧਾਨ ਸਾਹਿਬ ਜੀ ਦੀ ਮੌਜੂਦਗੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਹੈ, ਕਿਉਂਕਿ ਖੇਤਰੀ ਪਾਰਟੀ ਹੈ। ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਹੀ ਪੰਜਾਬ ਦੀ ਬਾਂਹ ਫੜ ਸਕਦੀ ਆ ਔਰ ਪੰਜਾਬ ਦੇ ਲੋਕਾਂ ਵਾਸਤੇ, ਚਾਹੇ ਉਹ ਗਰੀਬ ਆ, ਚਾਹੇ ਮਜ਼ਦੂਰ ਆ, ਚਾਹੇ ਕਿਸਾਨ ਆ, ਵਪਾਰੀ ਵਰਗ ਆ, ਚਾਹੇ ਕੋਈ ਮੁਲਾਜ਼ਮ ਵਰਗ ਆ, ਉਹ ਸਾਰੇ ਹੀ ਇਹ ਚਾਹੁੰਦੇ ਆ ਕਿ ਜੇ ਪੰਜਾਬ ਨੂੰ ਬਚਾ ਸਕਦੀ ਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਬਚਾ ਸਕਦੀ ਆ, ਕਿਉਂਕਿ ਪਿਛਲੀਆਂ ਸਰਕਾਰਾਂ ਨਾ ਤਾਂ ਕਾਂਗਰਸ ਨੇ ਪੰਜ ਸਾਲ ਕੁਝ ਕੀਤਾ, ਨਾ ਢਾਈ ਸਾਲ ਆ ਝਾੜੂ ਦੀ ਚੱਲ ਗਈ ਹੈ। ਉਹ ਵੀ ਤੁਹਾਨੂੰ ਪਤਾ ਹੀ ਹੈ, ਮਸ਼ਕਰੀਆਂ ਵਾਲੀ, ਚੁਟਕਲਿਆਂ ਵਾਲੀ ਸਰਕਾਰ ਸਾਬਤ ਹੋਈ ਹੈ ਤੇ ਉਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ। ਇਸ ਕਰਕੇ ਜੇ ਵਿਕਾਸ ਕਰ ਸਕਦਾ ਤੇ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ। ਔਰ ਸਰਦਾਰ ਜਨਮੇਜਾ ਸਿੰਘ ਸੇਖੋਂ ਜਦੋਂ ਤੋਂ ਹੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਣ ਕੇ ਜਾਂ ਇਸ ਹਲਕੇ ਦੇ ਇੰਚਾਰਜ ਆਏ ਨੇ, ਉਦੋਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਆ ਉਹ ਉਹਨਾਂ ਦੇ ਨਾਲ ਡਟ ਕੇ ਖੜੇ ਨੇ ਔਰ ਵੱਖ-ਵੱਖ ਪਾਰਟੀਆਂ ਛੱਡ ਕੇ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਜੀਰਾ ਆਮਦ ਦੇ ਉੱਤੇ ਉਹਨਾਂ ਨੇ ਸਰਦਾਰ ਵਿਰਸਾ ਸਿੰਘ ਵਲਟੋਹਾ ਜੋ ਉਮੀਦਵਾਰ ਸਨ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਦੀ ਮੌਜੂਦਗੀ ਦੇ ਵਿੱਚ ਵੱਖ-ਵੱਖ ਪਾਰਟੀਆਂ ਛੱਡ ਕੇ ਸ਼ਾਮਲ ਹੋਏ।
ਅਹ ਲਹਿਰਾ ਸਾਹਿਬ, ਇੱਕ ਗੱਲ ਹੋਰ ਕਰਨਾ ਚਾਹੂੰਗਾ। ਅਹ ਮੌਜੂਦਾ ਇਲੈਕਸ਼ਨ ਦੇ ਵਿੱਚ ਇਹ ਭਾਈ ਅੰਮ੍ਰਿਤਪਾਲ ਵੀ ਨੇ, ਆਪਣੇ ਆਪ ਨੂੰ ਪੰਥਕ ਕਹਿ ਰਹੇ ਨੇ, ਤੇ ਕਿਵੇਂ ਲੱਗ ਰਿਹਾ ਇਹ ਤੁਹਾਨੂੰ? ਕੀ ਉਹਨਾਂ ਦੀ ਲੋਕਾਂ ਕਹਿ ਰਹੇ ਕਿ ਇਹ ਪੱਕੀ ਜਿੱਤ ਹੈ, ਕਿ ਲੱਗਦਾ ਕਿਸੇ ਤਰ੍ਹਾਂ ਦਾ ਮੁਕਾਬਲਾ?
ਨਹੀਂ, ਸਾਡਾ ਮੁਕਾਬਲਾ ਕੇਵਲ ਤੇ ਕੇਵਲ ਝਾੜੂ ਨਾਲ ਹੈ, ਬਾਕੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ।
ਤੇ ਜਿਹੜੇ ਉਹਨਾਂ ਨੂੰ ਕੀ ਮਤਲਬ ਲੱਗ ਰਿਹਾ ਤੁਹਾਨੂੰ, ਇਹ ਉਹਨਾਂ ਦਾ ਇਲੈਕਸ਼ਨ ਜਿਹੜਾ ਲੜਾਇਆ ਜਾ ਰਿਹਾ, ਕਿਉਂ ਲੜਾਇਆ ਜਾ ਰਿਹਾ?
ਇਹ ਤਾਂ ਉਹ ਏਜੰਸੀਆਂ ਹੀ ਦੱਸ ਸਕਦੀਆਂ। ਉਹ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਇਹੋ ਜਿਹੀਆਂ ਤਾਕਤਾਂ ਜਿਹੜੀਆਂ ਨੇ ਉਹ ਅੱਗੇ ਲਿਆ ਕੇ ਕਰਦੀਆਂ ਖੜਾ ਸ਼ੁਰੂ ਤੋਂ ਹੀ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ। ਪਹਿਲਾਂ ਕਾਂਗਰਸ ਕਰਦੀ ਰਹੀ ਆ, ਹੁਣ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ।
ਕਿੰਨੀਆਂ ਕੋਈ ਸੀਟਾਂ ਦੀ ਉਮੀਦ ਹੈ?
ਅਸੀਂ ਤਾਂ ਸੋਚਦੇ ਹਾਂ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਲਵਾਂਗੇ ਅਸੀਂ ਪੰਜਾਬ 'ਚ।
ਅਹ ਜਿਵੇਂ ਕਿ ਹਰ ਇੱਕ ਪਾਰਟੀ ਦਾ ਆਪਦਾ ਮੰਤਵ ਹੁੰਦਾ ਹੈ ਕਿ ਤੇਰਾਂ ਤੇਰਾਂ, ਲੇਕਿਨ ਇਹ ਸੀਟਾਂ ਕੁਝ ਵੰਡੀਆਂ ਜਾ ਸਕਦੀਆਂ ਨੇ। ਤੇ ਤੁਸੀਂ ਅੱਜ ਸ਼ਾਮਲ ਕਰਾਏ ਨੇ, ਕਿਹੜੀ ਕਿਹੜੀ ਪਾਰਟੀ ਦੇ ਵਿੱਚੋਂ ਕਰਾਏ ਨੇ, ਕਿੰਨੇ ਕੁ ਵਿਅਕਤੀ ਜਿਹੜੇ ਸ਼ਾਮਲ ਕਰਾਏ ਨੇ?
ਮੈਂ ਜਸਵੰਤ ਸਿੰਘ ਸੋਭਾ, ਸਰਕਲ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਮਖੂ। ਮੇਰਾ ਪਿੰਡ ਰਸੂਲਪੁਰ, ਜਿਹਦੇ ਤੋਂ ਸਰਦਾਰ ਰਘਬੀਰ ਸਿੰਘ ਸਰਪੰਚ ਆਪਣਾ ਕਾਂਗਰਸ ਪਾਰਟੀ ਨੂੰ ਪੈਂਤੀ ਚਾਲੀ ਸਾਲ ਤੋਂ ਨਾਲ ਸੇਵਾ ਕੀਤੀ, ਕੁਲਬੀਰ ਸਿੰਘ ਜੀਰਾ ਨਾਲ, ਯਾਨੀ ਕਿ ਇਕੱਠੇ ਹੀ ਇਲੈਕਸ਼ਨ ਲੜਦੇ ਰਹੇ ਇੱਕ ਦੂਜੇ ਦੇ ਖਿਲਾਫ। ਉਹਨਾਂ ਨੇ ਬੜੀ ਕਾਂਗਰਸ ਦੀ ਸੇਵਾ ਕੀਤੀ, ਮੇਰੇ ਪਿੰਡੋਂ ਬੂਥ ਲਾਉਂਦੇ ਰਹੇ। ਕੁਲਬੀਰ ਜੀਰਾ ਨੇ ਉਹਨਾਂ ਦੀ ਕੋਈ ਮਿਹਨਤ ਦਾ ਮੁੱਲ ਨਹੀਂ ਪਾਇਆ। ਇਹਨਾਂ ਨੂੰ ਛੱਡ ਕੇ ਕਿਸੇ ਹੋਰ ਆਦਮੀ ਦੇ ਘਰੇ ਜਾ ਚਲੇ ਗਏ, ਜਿਨ੍ਹਾਂ ਨੂੰ ਇਹਨਾਂ ਨੂੰ ਭਰੋਸੇ 'ਚ ਨਹੀਂ ਲਿਆ। ਇਹਨਾਂ ਨੇ ਇਹ ਭਰੋਸਾ ਨਕਾਰਦੇ ਹੋਇਆ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ। ਅੱਜ ਇਹ ਦਸ ਤੋਂ ਪੰਦਰਾਂ ਬੰਦੇ ਜਿਹੜੇ ਆ ਚੰਗੇ ਵਧੀਆ ਇਨਸਾਨ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ। ਇਹਨਾਂ ਦਾ ਪੂਰਾ ਮਾਨ ਸਤਿਕਾਰ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ।
ਅ, ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਕਿ ਅ, ਕੁਲਬੀਰ ਸਿੰਘ ਜੀਰਾ ਵੱਲੋਂ ਮਾਨ ਸਨਮਾਨ ਨਹੀਂ ਦਿੱਤਾ ਗਿਆ, ਉਸ ਦੀਆਂ ਨਾਰਾਜ਼ਗੀਆਂ ਕਰਕੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਅ, ਪਾਰਟੀ ਦੇ ਵਿੱਚ ਜਿਹੜਾ ਸ਼ਾਮਲ ਹੋਏ ਨੇ ਤੇ ਇਹਨਾਂ ਨੂੰ ਇਹ ਉਸ ਪਿੰਡ ਦੇ ਵਿੱਚੋਂ ਬਲ ਜ਼ਰੂਰ ਮਿਲੂਗਾ, ਕਿਉਂਕਿ ਰਿਸ਼ਤੇਦਾਰਾਂ ਦੇ ਵੀ ਅੱਜ ਸਮਾਂ ਹੈ ਕਿ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਵੋਟਾਂ ਕਹਿਣਾ ਤੇ ਪਾਉਣਾ। ਦੀਪਕ ਭਾਰਗਵ, ਰੀਅਲ ਨਿਊਜ਼, ਜੀਰਾ।